ਅੰਤ ਸਮਾਂ ਆਉਂਦਾ, ਉਹ ਧਰਤੀ ਤੇ ਆਉਂਦਾ ਹੈ। ਅਣਨ ਮਲਣ ਵੀ ਉਸ ਨੂੰ ਆਖਿਆ ਹੋਇਆ ਹੈ। ਤੇ ਜਦੋਂ ਉਹ ਧਰਤੀ ਤੇ ਆਉਂਦਾ ਹੈ, ਉਹ ਕੱਖ ਇਕੱਠੇ ਕਰਦਾ, ਉਹਨਾਂ ਉੱਪਰ ਬੈਠ ਕੇ ਪਰਮੇਸ਼ਰ ਨੂੰ ਯਾਦ ਕਰਦਾ ਹੈ ਤੇ ਵੈਰਾਗ ਦੇ ਵਿੱਚ ਜਦੋਂ ਨਾਭੀ ਤੇ ਚੋਟ ਮਾਰਦਾ ਤੇ ਅਗਨ ਪੈਦਾ ਹੁੰਦੀ ਹੈ, ਉਹ ਜਲ ਜਾਂਦਾ ਹੈ, ਕੱਖਾਂ ਨੂੰ ਅੱਗ ਲੱਗ ਜਾਂਦੀ ਹੈ ਤੇ ਉਹਦੀ ਜਿਹੜੀ ਰਾਖ ਦੇ ਵਿੱਚੋਂ ਆਂਡਾ ਨਿਕਲਦਾ ਹੈ। ਤੇ ਕੁਝ ਸਮੇਂ ਬਾਅਦ ਜਦੋਂ ਉਹ ਫੁੱਟਦਾ ਤੇ ਉਹਦੇ ਵਿੱਚੋਂ ਜਿਹੜਾ ਪੰਛੀ ਨਿਕਲਦਾ, ਉਹ ਦੇਖਦਾ ਕਿ ਮੈਂ ਤਾਂ ਇੱਥੋਂ ਦਾ ਰਹਿਣ ਵਾਲਾ ਨਹੀਂ। ਉਹ ਫਿਰ ਹੌਲੀ ਹੌਲੀ ਉੱਡ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਮਨ ਸੁੰਨ ਵਿੱਚੋਂ ਜਾਗਿਆ ਤੇ ਮਨ ਨੂੰ ਕਹਿੰਦੇ ਨੇ ਬਿਹੰਗਮ। ਮਹਾਰਾਜ ਕਹਿੰਦੇ, ਇਹ ਮਨ ਬਿਹੰਗਮ ਕਤਹੂ ਨਾ ਜਾਏ। ਇਹ ਜਿਹੜਾ ਮਨ ਹੈ, ਇੱਥੋਂ ਦਾ ਰਹਿਣ ਵਾਲਾ ਹੈ ਹੀ ਨਹੀਂ। ਆਪਾਂ ਨੂੰ ਪਤਾ ਲੱਗ ਗਿਆ ਵੀ ਘਰ ਜਿਸ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅਸੀਂ ਇੱਥੋਂ ਦੇ ਤੇ ਰਹਿਣ ਵਾਲੇ ਨਹੀਂ। ਇਹ ਗੁਰਦੁਆਰਾ ਸਾਹਿਬ ਤਾਂ ਗੁਰਮੁਖਾਂ ਨੇ ਹੋਰ ਅੱਧੇ ਘੰਟੇ ਨੂੰ ਬੰਦ ਕਰ ਦੇਣਾ। ਤੇ ਤੁਹਾਨੂੰ ਪਤਾ ਹੈ ਕਿ ਹਨੇਰਾ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੇ ਘਰ ਜਾਣਾ ਹੈ। ਤੁਸੀਂ ਇਸੇ ਨੂੰ ਹੀ ਕੌਨਸ਼ੀਅਸਨੈਸ ਕਹਿੰਦੇ ਹੋ ਕਿ ਸਾਨੂੰ ਸਾਡਾ ਗਿਆਨ ਹੈ। ਹੁਣ ਗੁਰਮੁਖਾਂ ਨੂੰ ਅਸਲ ਚੇਤਾ ਹੈ ਕਿ ਆਪਣਾ ਘਰ ਆ ਹੈ। ਜਦੋਂ ਜਾਗਦੇ ਨੇ, ਆਂਹਦੇ ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਊਹਾਂ ਡੇਰਾ ਕੈ ਸੰਜਮੋ, ਗੁਰ ਕੇ ਸ਼ਬਦ ਪਛਾਣ। ਵੀ ਅਸੀਂ ਤਾਂ ਇੱਥੋਂ ਦੇ ਰਹਿਣ ਵਾਲੇ ਨਹੀਂ ਹਾਂ। ਜਦੋਂ ਸੁੰਨ ਵਿੱਚੋਂ ਮਨ ਜਾਗਿਆ, ਉਹਨੂੰ ਪਤਾ ਲੱਗਿਆ ਵੀ ਆਹ ਮੇਰਾ ਘਰ ਤੇ ਆਹ ਹੈ। ਆਪਣੇ ਘਰ ਦੀ ਪਹਿਚਾਣ ਹੋ ਗਈ। ਤੇ ਜਦੋਂ ਆਪਣੇ ਘਰ ਦੀ ਪਹਿਚਾਣ ਹੋ ਗਈ ਤੇ ਉਹ ਫਿਰ ਕੀ ਕਰਦਾ ਹੈ? ਇੱਧਰ ਦੀਆਂ, ਇੱਥੋਂ ਦੀਆਂ ਗੱਲਾਂ ਨਹੀਂ ਕਰਦਾ। ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹਾਂ, ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀ ਵੀ ਇੱਧਰ ਉੱਧਰ ਦੀਆਂ ਕਹਾਣੀਆਂ ਆਪਾਂ ਨੂੰ ਸੁਣਾਈ ਜਾਂਦੇ ਨੇ। ਗਾਵੇ ਗੀਤੇ ਚੀਤ ਅਨੀਤੇ, ਕਹੇ ਸੁਣਾਵੇ ਕਹਾਵੇ ਬੀਤੇ, ਕਹਾਂ ਚੱਲੋ ਰੇ ਮਨ ਰਹੋ ਘਰੇ। ਉਹਨੂੰ ਫਿਰ ਇੱਧਰਲੀਆਂ ਕੋਈ ਗੱਲਾਂ ਸੁਣਾਏਗਾ ਨਾ, ਕਹਾਣੀਆਂ, ਉੱਥੇ ਇਸ ਤਰ੍ਹਾਂ ਹੋਇਆ, ਉੱਥੇ ਇਸ ਤਰ੍ਹਾਂ ਹੋਇਆ, ਉਹ ਕਹਿੰਦਾ ਵੀ ਨਹੀਂ, ਮੈਨੂੰ ਮੇਰੇ ਘਰ ਦੀ ਗੱਲ ਸੁਣਾਓ ਕੋਈ। ਤੇ ਜਦੋਂ ਮਨ ਆਪਣੇ ਘਰ ਵਿੱਚ ਵਸ ਗਿਆ, ਉਹਨੂੰ ਪਤਾ ਲੱਗ ਗਿਆ ਵੀ ਮੈਂ ਤਾਂ ਇੱਥੋਂ ਦਾ ਰਹਿਣ ਵਾਲਾ ਹੈ ਹੀ ਨਹੀਂ।
ਤੇ ਜਾਗਤ ਅਵਸਥਾ ਵਿੱਚ ਆ ਗਿਆ ਤੇ ਉਹਦਾ ਜਨਮ ਮਰਨ ਦਾ ਜਿਹੜਾ ਭਰਮ ਸੀ, ਉਹ ਖਤਮ ਹੋ ਗਿਆ। ਤੇ ਕਦੋਂ? ਮਰ ਕਹਿੰਦੇ ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁੰਨ ਸਮਾਨਿਆ, ਗੁਰ ਸਾਖੀ ਜਾਗੀ। ਜਦੋਂ ਸੁੰਨ ਵਿੱਚ ਜਾ ਕੇ ਸ਼ਬਦ ਨਾਲ ਜੁੜਿਆ, ਜਾਗਤ ਅਵਸਥਾ ਵਿੱਚ ਆ ਗਿਆ, ਉਹਨੂੰ ਆਪਣੇ ਘਰ ਦੀ ਸੋਝੀ ਹੋ ਗਈ ਵੀ ਮੈਂ ਤਾਂ ਇੱਥੋਂ ਦਾ ਰਹਿਣ ਵਾਲਾ ਹੀ ਨਹੀਂ ਹਾਂ, ਮੇਰਾ ਘਰ ਤੇ ਇੱਧਰ ਹੈ। ਹੁਣ ਜਦੋਂ ਪਤਾ ਲੱਗਿਆ ਵੀ ਅਸਲੀ ਘਰ ਤੇ ਆਹ ਹੈ, ਇੱਥੇ ਤਾਂ ਅਸੀਂ ਆਉਂਦੇ ਹਾਂ ਡਿਊਟੀ ਕਰਨ ਵਾਸਤੇ। ਕਿਸੇ ਨੂੰ ਔਰਤ ਦਾ ਕੱਪੜਾ ਦਿੱਤਾ ਹੈ, ਉਹਨੇ ਔਰਤ ਦੀ ਡਿਊਟੀ ਕਰਨੀ ਹੈ। ਕਿਸੇ ਨੂੰ ਪੁਰਖ ਦਾ ਕੱਪੜਾ ਦਿੱਤਾ, ਉਹਨੇ ਪੁਰਖ ਦੀ ਡਿਊਟੀ ਕਰਨੀ ਹੈ। ਜਦੋਂ ਮਨ ਇੱਥੇ ਘਰ ਚਲਾ ਗਿਆ, ਉਹਨੂੰ ਪਤਾ ਲੱਗਿਆ ਵੀ ਇਹ ਨਾਰੀ ਤੇ ਪੁਰਖ ਦੋ ਕੱਪੜੇ ਨੇ, ਮੈਂ ਨਹੀਂ ਹਾਂ, ਮੈਂ ਕੱਪੜਾ ਪਹਿਨਦਾ ਹਾਂ ਆਣ ਕੇ। ਆਂਹਦੇ ਨਾਰੀ ਪੁਰਖ ਸਿਰਜੀਅਨ, ਬਿਖ ਮਾਇਆ ਮੋਹ ਪਿਆਰੋ, ਖਾਣੀ ਬਾਣੀ ਤੇਰੀਆਂ ਜੇ ਦੀ ਆਧਾਰੋ, ਕੁਦਰਤ ਤਖਤ ਰਚਾਇਆ ਸੱਚ ਨਿਬੇੜਨ ਹਾਰੋ।
ਆਂਹਦੇ ਇਹ ਤਾਂ ਕੱਪੜਾ ਹੈ, ਇਹ ਤਾਂ ਅਸੀਂ ਕੱਪੜਾ ਪਹਿਨਦੇ ਹਾਂ ਸਟੇਜ ਤੇ ਜਾ ਕੇ। ਆਹ ਸਟੇਜ ਹੈ, ਧਰਤੀ ਹੈ।
ਅਸੀਂ ਤਾਂ ਇੱਥੋਂ ਦੇ ਰਹਿਣ ਵਾਲੇ ਹਾਂ, ਆਹ ਸਾਡਾ ਘਰ ਹੈ। ਇੱਥੇ ਤਾਂ ਸਾਨੂੰ ਕੱਪੜਾ ਦਿੱਤਾ ਗਿਆ ਹੈ, ਅਸੀਂ ਜਾ ਕੇ ਤੱਤਾਂ ਦਾ ਕੱਪੜਾ ਪਹਿਨਦੇ ਹਾਂ, ਉੱਥੇ ਰੋਲ ਕਰਦੇ ਹਾਂ, ਨਾਟਕ ਕਰਦੇ ਹਾਂ। ਕਿਸੇ ਨੇ ਔਰਤ ਦਾ ਨਾਟਕ ਕਰਨਾ ਹੈ, ਪਤਨੀ ਦਾ, ਭੈਣ ਦਾ। ਕਿਸੇ ਨੇ ਮਰਦ ਦਾ ਨਾਟਕ ਕਰਨਾ ਹੈ, ਭਰਾ ਦਾ, ਪਿਓ ਦਾ, ਪਤੀ।